ਕਿ ਆਮ ਆਦਮੀ ਪਾਰਟੀ ਵਾਲੇ ਕਦੇ ਨਾ ਤਾਂ ਸਕੂਲ ਦੇ ਅੱਗੋਂ ਦੀ ਲੰਘੇ, ਨਾ ਕਦੀ ਪਿੱਛੋਂ ਦੀ ਲੰਘੇ।
ਪਰ ਤੁਸੀਂ ਕਹਿੰਦੇ ਅਸੀਂ ਮਨਜ਼ੂਰ ਕਰਾਈ ਹੈ।
ਗੱਲ ਤਾਂ ਇਹ ਕਹਿੰਦੇ ਲਾਇਬ੍ਰੇਰੀ ਦਾ ਅਸੀਂ ਉਦਘਾਟਨ ਕੀਤਾ, ਮੈਨੂੰ ਇਹ ਦੱਸਣ ਲਾਇਬ੍ਰੇਰੀ ਦੀ ਗ੍ਰਾਂਟ ਕਿੱਥੋਂ ਆਈ? ਇਸ ਗੱਲ ਦੀ ਨਿਖੇਧੀ ਵੀ ਕਰਦਾ ਕਿ ਕੇਜਰੀਵਾਲ ਸਾਹਿਬ ਨੂੰ ਜਿਹੜਾ ਫੜਿਆ ਹੈ, ਉਹ ਸਿਰਫ ਇੱਕ ਇਲੈਕਸ਼ਨ ਸਟੰਟ ਆ ਜਾਂ ਕੀ ਆ? ਕਿਉਂਕਿ ਗਾਜਰਾਂ ਤੇ ਇਹਨਾਂ ਨੇ ਖਾਧੀਆਂ ਨੇ, ਢਿੱਡੀ ਪੀੜਾਂ ਵੀ ਇਹਨਾਂ ਦੇ ਹੋਣੀਆਂ। ਇਹਨਾਂ ਦੇ ਬੰਦਿਆਂ ਕੋਲ ਨੀਂਹ ਪੱਥਰ ਜਾਂ ਇਹਨਾਂ ਦੇ ਮਹਿਕਮੇ ਕੋਲ ਨੀਂਹ ਪੱਥਰ ਬਣਾਉਣ ਜੋਗੇ ਵੀ ਪੈਸੇ ਹੈ ਨਹੀਂ। ਜਿਹੜਾ ਫਲੈਕਸ ਬੋਰਡ ਹੁੰਦਾ ਹੈ, ਉਹਨੂੰ ਲਾ ਕੇ ਤੇ ਪਰਦਾ ਖਿੱਚ ਰਹੇ ਆ। ਐਡੇ ਮਾੜੇ ਹਾਲਾਤ ਆ ਆਮ ਆਦਮੀ ਪਾਰਟੀ ਵਾਲਿਆਂ ਦੇ। ਡਲਾ ਤੋਂ ਡਲਾ होता है, किधर से चला होता है ਕਿ ਭਾਈ ਨੌਜਵਾਨੋ, ਸਵਾਲ ਕਰਿਆ ਕਰੋ ਲੀਡਰਾਂ ਨੂੰ। ਅੱਜ ਸਵਾਲ ਕਰਦੇ ਆ ਤੇ ਤੁਸੀਂ ਭੱਜਦੇ ਹੋ। ਭਾਜੀ ਨੇ ਗ੍ਰਾਂਟ ਦਿੱਤੀ ਆ, ਉਹ ਜਿੱਥੇ ਉੱਥੇ ਜਿਹੜਾ ਅਸੀਂ ਨੀਂਹ ਪੱਥਰ ਰੱਖ ਕੇ ਆਏ ਆ, ਉਹਦੇ ਤੇ ਜਿਹੜਾ ਉਹ ਮਿਸਤਰੀ ਸਿੰਘ ਦਾ ਜਿਹੜਾ ਰਾਜਗਿਰੀ ਵੀਰ ਦਾ ਜਿਹੜਾ ਨਾਂ ਲਿਖਿਆ, ਉਹ ਅਸੀਂ ਪੂਰਾ ਕੀਤਾ, ਇਹਨਾਂ ਨਹੀਂ ਕੀਤਾ। ਨੇ ਨੀਂਹ ਪੱਥਰ ਰੱਖੇ ਨੇ, ਮੈਨੂੰ ਦੱਸਣ ਕਿ 1 ਰੁਪਈਆ ਵੀ ਕਿਤੇ ਪੰਜਾਬ ਸਰਕਾਰ ਵੱਲੋਂ ਆਇਆ? ਦੇ ਐਮਐਲਏ ਦੇ ਬਿਆਨ ਸੁਣੋ, ਜਿਹੜੇ ਇਹ ਗੱਲ ਕਹਿੰਦੇ ਨੇ ਕਿ ਛੱਡ ਯਾਰ, ਕਿਹੜੇ ਚੱਕਰ 'ਚ ਪਿਆ, ਤੇ ਜਿੱਦਣ ਕਿਤੇ ਤੁਹਾਡੀ ਵਾਰੀ ਆ ਗਈ, ਇਹਨਾਂ ਨੇ ਤਾਂ ਮੰਜੇ ਥੱਲਿਓਂ ਨਹੀਂ ਲੱਭਣਾਗਾ। ਅੱਜ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਤਾਂ ਧੋਖਾ ਕੀਤਾ ਹੀ ਕੀਤਾ, ਪਰ ਮੈਂ ਇਸ ਗੱਲ ਦੀ ਨਿਖੇਧੀ ਵੀ ਕਰਦਾ ਕਿ ਕੇਜਰੀਵਾਲ ਸਾਹਿਬ ਨੂੰ ਜਿਹੜਾ ਫੜਿਆ ਹੈ, ਉਹ ਸਿਰਫ ਇੱਕ ਇਲੈਕਸ਼ਨ ਸਟੰਟ ਆ ਜਾਂ ਕੀ ਆ? ਕਿਉਂਕਿ ਗਾਜਰਾਂ ਤੇ ਇਹਨਾਂ ਨੇ ਖਾਧੀਆਂ ਨੇ, ਢਿੱਡੀ ਪੀੜਾਂ ਵੀ ਇਹਨਾਂ ਦੇ ਹੋਣੀਆਂ। ਪਰ ਅੱਜ ਉਹ ਜਿਹੜਾ ਦਿੱਲੀ ਵਾਲਾ ਆਕਾ ਹੈ ਜਾਂ ਭਗਵੰਤ ਮਾਨ ਜੀ, ਤੁਸੀਂ ਇੱਕ ਚੀਜ਼ ਵੇਖੋ ਕਿ ਜੇ ਦਿੱਲੀ ਵਾਲੇ ਆਕੇ ਨੂੰ ਫੜਿਆ ਤੇ ਤੁਸੀਂ ਆਪਦੇ ਐਮਐਲਏ ਦੇ ਬਿਆਨ ਸੁਣੋ, ਜਿਹੜੇ ਇਹ ਗੱਲ ਕਹਿੰਦੇ ਨੇ ਕਿ ਛੱਡ ਯਾਰ, ਕਿਹੜੇ ਚੱਕਰ 'ਚ ਪਿਆ, ਤੇ ਜਿੱਦਣ ਕਿਤੇ ਤੁਹਾਡੀ ਵਾਰੀ ਆ ਗਈ, ਇਹਨਾਂ ਨੇ ਤਾਂ ਮੰਜੇ ਥੱਲਿਓਂ ਨਹੀਂ ਲੱਭਣਾਗਾ। ਔਰ ਦੂਜੀ ਜਿਹੜੀ ਗੱਲ ਆ, ਉਹ ਬਿਲਕੁਲ ਸੱਚੀ ਆ। ਔਰ ਕਿਉਂਕਿ ਜਿਹੜੀ ਵੀਡੀਓ ਮੇਰੇ ਕੋਲ ਆਈ ਆ, ਉਹਦੇ ਵਿੱਚ ਮਸੂਰਵਾਲ ਦੇ ਬੰਦੇ ਆ। ਇਹਨਾਂ ਦਾ ਹੀ ਇੱਕ ਸਾਥੀ ਸਤਨਾਮ ਸਿੰਘ ਆ, ਜਿਹਨੇ ਪ੍ਰੋਗਰਾਮ ਰਖਾਇਆ ਸੀ। ਯਾਰ, ਤੁਹਾਡਾ ਹੀ ਭਗਵੰਤ ਮਾਨ ਜੀ ਇਹ ਗੱਲ ਕਹਿੰਦੇ ਹੁੰਦੇ ਸੀ, ਮੁੱਖ ਮੰਤਰੀ ਸਾਹਿਬ, ਕਿ ਡਲਾ ਤੋਂ ਡਲਾ होता है, किधर से चला होता है ਕਿ ਭਾਈ ਨੌਜਵਾਨੋ, ਸਵਾਲ ਕਰਿਆ ਕਰੋ ਲੀਡਰਾਂ ਨੂੰ। ਅੱਜ ਸਵਾਲ ਕਰਦੇ ਆ ਤੇ ਤੁਸੀਂ ਭੱਜਦੇ ਹੋ। ਕਟਾਰੀਆ ਸਾਹਿਬ ਮੈਂ ਵੇਖਿਆ ਉਹਦੇ 'ਚ ਉਹਨਾਂ ਨੂੰ ਕਹਿ ਰਹੇ ਕਿ ਯਾਰ, ਮੈਂ ਇਹ ਤੋਂ ਬਾਅਦ ਵੋਟਾਂ ਲੈਣ ਨਹੀਂ ਆਉਂਦਾ। ਤੇ ਬਾਈ ਜੀ, ਜੇ ਵੋਟਾਂ ਲੈਣ ਨਹੀਂ ਆਉਂਦਾ ਤੇ ਸਵੇਰ ਤੋਂ ਸ਼ਾਮ ਤੱਕ ਫਿਰ ਕਿਉਂ ਤੁਰੇ ਫਿਰਦੇ ਹੋ? ਫਿਰ ਕਿਸੇ ਗੁਰੂ ਘਰ 'ਚ ਬਹੋ। ਔਰ ਗੱਲ ਇਹ ਆ ਕਿ ਝੂਠ ਮਾਰ ਕੇ ਤੁਸੀਂ ਵੋਟਾਂ ਲਈਆਂ। ਕਹਿੰਦੇ ਮੈਂ ਸ਼ਰਾਬ ਫੈਕਟਰੀ ਮੱਲੋਕਿਆਂ ਦੇ ਵਿੱਚ ਤੁਸੀਂ ਜਾ ਕੇ ਆਇਓ, ਮੈਂ ਮੀਡੀਆ ਨੂੰ ਵੀ ਕਹਾਂਗਾ, ਇੱਕ ਉੱਥੇ ਲਾਇਬ੍ਰੇਰੀ ਬਣੀ ਹੈ। ਇਹ ਕਹਿੰਦੇ ਲਾਇਬ੍ਰੇਰੀ ਦਾ ਅਸੀਂ ਉਦਘਾਟਨ ਕੀਤਾ, ਮੈਨੂੰ ਇਹ ਦੱਸਣ ਲਾਇਬ੍ਰੇਰੀ ਦੀ ਗ੍ਰਾਂਟ ਕਿੱਥੋਂ ਆਈ? ਜਿੰਨੇ ਅੱਜ ਤੱਕ ਵਿਧਾਇਕ ਸਾਹਿਬ ਨੇ ਨੀਂਹ ਪੱਥਰ ਰੱਖੇ ਨੇ, ਮੈਨੂੰ ਦੱਸਣ ਕਿ 1 ਰੁਪਈਆ ਵੀ ਕਿਤੇ ਪੰਜਾਬ ਸਰਕਾਰ ਵੱਲੋਂ ਆਇਆ? ਉੱਥੇ ਤਾਂ ਬਈ ਏਡੀ ਮਾੜੀ ਕਰਕੇ ਆਏ, ਮੈਂ ਲਾਈਵ ਦੇਖ ਰਿਹਾ ਸੀਗਾ ਕਟਾਰੀਆ ਸਾਹਿਬ ਦਾ। ਉਹ ਲਾਈਵ ਦੇ ਵਿੱਚ ਕੀ ਸੀਗਾ ਕਿ ਇੱਕ ਲਾਇਬ੍ਰੇਰੀ ਦਾ ਜਿਹੜਾ ਇਹ ਰੱਖ ਰਹੇ ਆ ਨੀਂਹ ਪੱਥਰ, ਇਹਨਾਂ ਦੇ ਬੰਦਿਆਂ ਕੋਲ ਨੀਂਹ ਪੱਥਰ ਜਾਂ ਇਹਨਾਂ ਦੇ ਮਹਿਕਮੇ ਕੋਲ ਨੀਂਹ ਪੱਥਰ ਬਣਾਉਣ ਜੋਗੇ ਵੀ ਪੈਸੇ ਹੈ ਨਹੀਂ। ਜਿਹੜਾ ਫਲੈਕਸ ਬੋਰਡ ਹੁੰਦਾ ਉਹਨੂੰ ਲਾ ਕੇ ਤੇ ਪਰਦਾ ਖਿੱਚ ਰਹੇ ਆ। ਐਡੇ ਮਾੜੇ ਹਾਲਾਤ ਆ ਆਮ ਆਦਮੀ ਪਾਰਟੀ ਵਾਲਿਆਂ ਦੇ। ਇਹ ਕਹਿੰਦੇ ਸੀ ਅਸੀਂ ਮਿਸਤਰੀਆਂ ਦੇ ਨਾਂ ਲਿਖਾਂਗੇ, ਜਿਹੜਾ ਰਾਜਗਿਰੀ ਮਿਸਤਰੀ ਹੋਊਗਾ। ਇਹਨਾਂ ਨੇ ਨਹੀਂ ਲਿਖਿਆ, ਪਰ ਬੁਈਆਂ ਵਾਲੇ ਪਿੰਡ 'ਤੇ ਜਾ ਕੇ ਪੱਥਰ ਤੇ ਵੇਖਿਓ, ਜਿਹੜਾ ਉੱਥੇ ਆਂਗਣਵਾੜੀ ਸੈਂਟਰ ਬਣ ਰਿਹਾ, ਜਿਹੜੀ ਡਿੰਪਾ ਜੀ ਨੇ ਗ੍ਰਾਂਟ ਦਿੱਤੀ ਆ, ਉਹ ਜਿੱਥੇ ਉੱਥੇ ਜਿਹੜਾ ਅਸੀਂ ਨੀਂਹ ਪੱਥਰ ਰੱਖ ਕੇ ਆਏ ਆ, ਉਹਦੇ ਤੇ ਜਿਹੜਾ ਉਹ ਮਿਸਤਰੀ ਸਿੰਘ ਦਾ, ਜਿਹੜਾ ਰਾਜਗਿਰੀ ਵੀਰ ਦਾ ਜਿਹੜਾ ਨਾਂ ਲਿਖਿਆ, ਉਹ ਅਸੀਂ ਪੂਰਾ ਕੀਤਾ, ਇਹਨਾਂ ਨੇ ਕੀਤਾ।
ਜ਼ੀਰਾ ਸਾਹਿਬ, ਇੱਕ ਹੋਰ ਗੱਲ ਚੱਲ ਰਹੀ ਸੀ ਵੀ ਕੰਮ ਤੁਸੀਂ ਕਰਾਏ ਨਾ ਉਹਨਾਂ ਦਾ ਬਣਦਾ ਜਾਂ ਸ਼ਾਬਾਸ਼ ਹੋ ਰਹੀ ਆ। ਪਿੱਛੇ ਜੀ ਸੜਕ ਦੇ ਗੱਲਾਂ ਕਰ ਰਹੇ ਸੀ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਨੇ ਸੜਕ ਮਨਜ਼ੂਰ ਕਰਾਈ ਹੈ।
ਗੱਲ ਇਹ ਆ ਕਿ ਆਮ ਆਦਮੀ ਪਾਰਟੀ ਵਾਲੇ ਕਦੇ ਨਾ ਤਾਂ ਸਕੂਲ ਦੇ ਅੱਗੋਂ ਦੀ ਲੰਘੇ, ਨਾ ਕਦੀ ਪਿੱਛੋਂ ਦੀ ਲੰਘੇ।
ਪਰ ਤੁਸੀਂ ਕਹਿੰਦੇ ਅਸੀਂ ਮਨਜ਼ੂਰ ਕਰਾਈ ਹੈ, ਇਹ ਮਸਲਾ ਕੀ ਹੈ?
ਗੱਲ ਤਾਂ ਸੁਣ ਲਓ। ਗੱਲ ਇਹ ਆ ਕਿ ਹਮੇਸ਼ਾ ਐਮਐਲਏ ਕੋਲੇ ਪਾਵਰ ਨਹੀਂ ਹੁੰਦੀਗੀ ਕਿ ਉਹ ਪ੍ਰਧਾਨ ਮੰਤਰੀ ਯੋਜਨਾ 'ਚ ਸੜਕਾਂ ਲੈ ਕੇ ਆਵੇ। ਉਹ ਮੈਂਬਰ ਪਾਰਲੀਮੈਂਟ ਕੋਲ ਹੁੰਦੀ। ਔਰ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਨੇ ਆਪਦੇ ਫੇਸਬੁੱਕ ਪੇਜ ਦੇ ਉੱਪਰ ਜਿਹੜੀ ਹੈ ਉਹਨਾਂ ਨੇ ਲਿਖ ਕੇ, ਉਹਨਾਂ ਨੇ ਬਕਾਇਦਾ ਨਾਲ ਚਿੱਠੀ ਪਾਈ ਕਿ ਕਟਾਰੀਆ ਸਾਹਿਬ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜਾ ਅੱਜ ਤੋਂ 3 ਸਾਲ ਪਹਿਲਾਂ ਦੀ ਪ੍ਰਪੋਜ਼ਲ ਅਸੀਂ ਭੇਜੀ ਹੋਈ ਹੈ ਔਰ ਜਿਹੜੀ ਪ੍ਰਪੋਜ਼ਲ ਉਹ ਭੇਜੀ ਆ ਉਹਨੂੰ ਮਨਜ਼ੂਰੀ ਮਿਲ ਗਈ ਆ। ਹੁਣ ਇਹ ਕੱਲ ਨੂੰ ਕਹਿਣਗੇ ਮਖੂ ਵਾਲਾ ਪੁਲ ਅਸੀਂ ਬਣਾਇਆ, ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਮਖੂ ਵਾਲੇ ਪੁਲ ਦੀ ਫਾਈਲ ਕਿੱਥੇ ਪਈ ਆ।
ਮਖੂ ਵਾਲੇ ਪੁਲ ਦੀ ਤਾਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ।
ਗੱਲ ਇਹ ਆ ਕਿ ਮਖੂ ਵਾਲਾ ਪੁਲ ਜਿਹੜਾ ਉਹ ਪੰਜਾਬ ਸਰਕਾਰ ਦੇ ਤਾਂ ਅੰਡਰ ਹੀ ਨਹੀਂ ਆਉਂਦਾ। ਇਹਨਾਂ ਨੂੰ ਇਹ ਤਾਂ ਪਤਾ ਨਹੀਂ, ਇਸ ਕਰਕੇ ਉਹ ਆਪਾਂ ਮਟੀਰੀਅਲ ਚੁਣ ਕੇ ਉੱਥੇ ਭੇਜ ਦਿੱਤਾ ਜਿਨ੍ਹਾਂ ਨੂੰ ਇਹ ਨਹੀਂ ਪਤਾ। ਤੇ ਸਪੀਕਰ ਸਾਹਿਬ ਨੂੰ ਪਤਾ ਸੀਗਾ ਅੱਗੋਂ, ਕੁਲਤਾਰ ਸਿੰਘ ਸੰਧਵਾਂ ਜੀ ਨੂੰ, ਕਿਉਂਕਿ ਉਹ ਦੂਜੀ ਵਾਰ ਐਮਐਲਏ ਬਣੇ ਆ, ਉਹਨਾਂ ਨੂੰ ਪਤਾ ਸੀ ਕਿ ਕਟਾਰੀਆ ਸਾਹਿਬ ਦਾ ਸਵਾਲ ਸਹੀ ਨਹੀਂ। ਤੇ ਉਹ ਕਹਿੰਦੇ ਕਟਾਰੀਆ ਸਾਹਿਬ ਤੁਸੀਂ ਬੜੇ ਮਿੱਠ ਬੋਲੜੇ ਹੋ, ਤੁਸੀਂ ਬੜੇ ਚੰਗੇ ਹੋ। ਤੇ ਉਹਨਾਂ ਨੇ ਕੋਈ ਕਿਹਾ ਕਿ ਅਸੀਂ ਬਣਾ ਦਿਆਂਗੇ ਜਾਂ ਕਰ ਦਿਆਂਗੇ? ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਬਾਈ ਉਹ ਚਿੱਠੀ ਜਿਹੜੀ ਆਈ ਆ ਉਹਦੇ ਤੇ ਬਕਾਇਦਾ ਲਿਖਿਆ ਸਰਦਾਰ ਜਸਵੀਰ ਸਿੰਘ ਡਿੰਪਾ ਵੱਲੋਂ ਇਹ ਜਿਹੜੀਆਂ ਸੜਕਾਂ ਭੇਜੀਆਂ ਗਈਆਂ ਸੀ, ਜਿਹਦੇ ਲਈ 20 ਕਰੋੜ ਦੀ ਰਾਸ਼ੀ ਜਿਹੜੀ ਉਹ ਮਨਜ਼ੂਰ ਹੋ ਚੁੱਕੀ।